ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਹੋ? ਠੀਕ ਠਾਕ ਹੋ ਜੀ? ਆਪਾਂ ਬਣਾਈਆਂ ਸੀ ਜੀ ਘਰ ਦੇ ਵਿੱਚ ਨਮਕੀਨ ਸੇਵੀਆਂ। ਇਹ ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਨੇਗੀਆਂ। ਤੁਸੀਂ ਬਣਾ ਕੇ ਵੀ ਦੇਖੋ, ਖਾ ਕੇ ਵੀ ਦੇਖੋ, ਬਾਹਲੀਆਂ ਜ਼ਿਆਦਾ ਟੇਸਟੀ ਬਣਦੀਆਂ ਨੇਗੀਆਂ। ਤੇ ਤੁਸੀਂ ਇਹ ਨਾ ਆਪਾਂ ਲਈਆਂ ਸੀ ਜਿਹੜੀਆਂ ਜੀ, ਇਹ ਸੂਜੀ ਤੇ ਮੈਦੇ ਦੀਆਂ ਸੇਵੀਆਂ ਨੇਗੀਆਂ। ਆਪਣੇ ਪਿੰਡਾਂ ਦੇ ਵਿੱਚ ਆਉਂਦੇ ਨੇ ਵੇਚਣ ਵਾਲੇ, ਆਪਾਂ ਉਹਨਾਂ ਤੋਂ ਲਈਆਂ ਸੀਗੀਆਂ। ਇਹ ਇੰਨੇ ਜ਼ਿਆਦਾ ਟੇਸਟੀ ਬਣਦੀਆਂ ਨੇ ਨਾ ਵੀ ਤੁਸੀਂ ਮੈਗੀ ਵਗੈਰਾ ਨੂੰ ਤਾਂ ਛੱਡ ਹੀ ਦਵੋਗੇ। ਹੁਣ ਆਪਣੇ ਘਰ ਦੇ ਵਿੱਚ ਇਹ ਚੀਜ਼ਾਂ ਤਾਂ ਹੁੰਦੀਆਂ ਹੀ ਨੇਗੀਆਂ, ਕਿਉਂਕਿ ਗਰਮੀ ਹੈਗੀ, ਗਰਮੀ ਦੇ ਵਿੱਚ ਹਲਕਾ ਫੁਲਕਾ ਜੀ ਵਧੀਆ ਲੱਗਦਾ ਵਾ। ਤੇਲ ਆਪਣਾ ਹੋ ਗਿਆ ਜੀ ਗਰਮ। ਉਸ ਤੋਂ ਬਾਅਦ ਪਾਉਣ ਲੱਗੇ ਹਾਂ ਜੀ ਆਪਾਂ ਪਿਆਜ਼। ਆਪਾਂ ਇਹਦੇ ਵਿੱਚ ਕੀ ਕੀ ਪਾਇਆ? ਟਮਾਟਰ, ਸ਼ਿਮਲਾ ਮਿਰਚ। ਹੁਣ ਬੱਚੇ ਆਪਣੇ ਸਕੂਲੋਂ ਆਉਂਦੇ ਨੇਗੇ ਦੁਪਹਿਰੇ, ਨਹੀਂ ਵੀ ਆਪਣਾ ਜੀਅ ਕਰਦਾ ਰੋਟੀ ਬਣਾਉਣ ਨੂੰ ਨਾ, ਸਿੰਪਲ ਜਿਹਾ ਨਾਲੇ ਤਾਂ ਇਹ ਬ੍ਰੇਕਫਾਸਟ ਕਹਿ ਲੈਂਦੇ ਹਾਂ। ਚਲੋ ਤੁਸੀਂ ਚਾਹੇ ਦੁਪਹਿਰੇ ਬਣਾ ਲਓ, ਚਾਹੇ ਸਵੇਰੇ ਬਣਾ ਲਓ, ਵੀ ਨਾਲੇ ਇਹ ਜ਼ਿਆਦਾ ਟਾਈਮ ਨਹੀਂ ਲੱਗਦਾ, ਨਾਲੇ ਚਲੋ ਤੁਹਾਨੂੰ ਵੀ ਸੌਖਾ ਰਹਿੰਦਾ, ਨਾਲੇ ਬੱਚੇ ਵੀ ਖੁਸ਼ ਹੋ ਕੇ ਖਾ ਲੈਣਗੇ। ਪਿਆਜ਼ ਆਪਾਂ ਪਾ ਤੇ ਉਸ ਤੋਂ ਬਾਅਦ ਆਪਣਾ ਚੇਤਾ ਭੁੱਲ ਗਿਆ ਸੀਗਾ, ਟਮਾਟਰ ਕੱਟਿਆ ਨਹੀਂ ਸੀਗਾ ਆਪਾਂ, ਉਸ ਤੋਂ ਬਾਅਦ ਕੱਟਿਆ ਜੀ। ਇਹਨਾਂ ਨੂੰ ਸੇਕ ਲਵਾਉਣ ਤੋਂ ਬਾਅਦ ਆਪਾਂ ਸ਼ਿਮਲਾ ਮਿਰਚ ਪਾਈ ਸੀਗੀ। ਸ਼ਿਮਲਾ ਮਿਰਚ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਉਂਕਿ ਇਹ ਨਰਮ ਹੋ ਜਾਂਦੀ ਹੈ ਛੇਤੀ ਵੀ, ਇਸੇ ਕਰਕੇ ਆਪਾਂ ਇਹਨੂੰ ਬਾਅਦ ਵਿੱਚ ਪਾਇਆ ਵਾ। ਇਹ ਤੁਸੀਂ ਦੇਖ ਲਓ ਵੀ ਤੁਸੀਂ ਕਿੰਨੀ ਕੁ ਪਸੰਦ ਕਰਦੇ ਹੋ ਕੱਚਾਪਨ ਜਿਹਾ ਇਹਦਾ। ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਬਰਗਰ ਵਗੈਰਾ ਜਾਂ ਨਿਊਡਲ ਵਗੈਰਾ ਲਿਆਉਂਦੇ, ਉਹ ਸਬਜ਼ੀ ਕੱਚੀ ਰੱਖਦੇ ਨੇਗੇ, ਜ਼ਿਆਦਾ ਪਕਾਉਂਦੇ ਨਹੀਂ। ਇਸੇ ਕਰਕੇ ਆਪਾਂ ਵੀ ਜ਼ਿਆਦਾ ਸੇਕ ਨਹੀਂ ਲਵਾਇਆ ਹੈਗਾ, ਬਸ ਇੰਨੀ ਕੁ ਸੋਫਟ ਜਿਹੀ ਰੱਖੀ ਹੈਗੀ, ਕਿਉਂਕਿ ਫਿਰ ਪਤਾ ਵੀ ਲੱਗੇ ਨਾ, ਫਿਰ ਜੇ ਘੁਲ ਜੇ ਜਾਣਗੇ ਫਿਰ ਉਹਦਾ ਫਾਇਦਾ ਨਹੀਂ ਜੀ। ਉਸ ਤੋਂ ਬਾਅਦ ਆਪਣੇ ਜਿਹੜੇ ਸਿੰਪਲ ਮਸਾਲੇ ਹੁੰਦੇ ਨੇਗੇ, ਨਮਕ, ਹਲਦੀ, ਲਾਲ ਮਿਰਚ, ਸੁੱਕੀ ਮੇਥੀ, ਇਹ ਆਪਾਂ ਚਾਰੇ ਚੀਜ਼ਾਂ ਪਾਈਆਂ ਸੀਗੀਆਂ। ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਮਿਰਚ ਵੱਧ ਘੱਟ ਪਾ ਸਕਦੇ ਹੋ, ਮੇਥੀ ਪਸੰਦ ਆ ਪਾ ਸਕਦੇ ਹੋ, ਨਹੀਂ ਪਸੰਦ ਹੈਗੀ ਤਾਂ ਤੁਸੀਂ ਰਹਿਣ ਦਿਓ। ਉਸ ਤੋਂ ਬਾਅਦ ਆਪਾਂ ਇੱਕ ਕੜਛੀ ਇਹਦੇ ਵਿੱਚ ਟਮਾਟੋ ਕੈਚਅਪ ਪਾਈ ਸੀਗੀ। ਇਹ ਤਾਂ ਹੁਣ ਹਰੇਕ ਘਰ ਦੇ ਵਿੱਚ ਹੁੰਦੀ ਹੋਈ ਹੈਗੀ, ਕਿਉਂਕਿ ਆਪਣੇ ਬੱਚੇ ਜ਼ਿਆਦਾਤਰ ਹੁਣ ਇਹ ਚੀਜ਼ਾਂ ਨੂੰ ਪਸੰਦ ਕਰਦੇ ਨੇਗੇ। ਇੱਕ ਕੜਛੀ ਪਾਈ ਸੀਗੀ। ਇਹ ਇੰਨਾ ਵਧੀਆ ਟੇਸਟ ਆਇਆ ਇਹਦੇ ਨਾਲ, ਲੱਗਦੀ ਨਹੀਂ ਹੈਗਾ ਸੀਗਾ ਵੀ ਸੇਵੀਆਂ ਨੇਗੀਆਂ।
ਜਮਾਂ ਫੀਲ ਨਹੀਂ ਹੋਇਆ ਹੈਗਾ। ਪੂਰੀ ਵਧੀਆ ਬਣ ਕੇ ਤਿਆਰ ਹੋਈਆਂ ਨੇ। ਤੁਸੀਂ ਇਹ ਆਪਦੇ ਬੱਚੇ ਦੇ ਲੰਚ ਬਾਕਸ ਦੇ ਵਿੱਚ ਜਾਂ ਰਾਤ ਨੂੰ ਜਾਂ ਸਵੇਰੇ ਜਦੋਂ ਤੁਹਾਡਾ ਮਨ ਕਰਦਾ, ਤੁਸੀਂ ਬਣਾ ਸਕਦੇ ਹੋ। ਇਹ ਆਪਾਂ ਨਾ ਸੇਵੀਆਂ ਗਰਮ ਪਾਣੀ ਦੇ ਵਿੱਚ ਉਬਾਲੀਆਂ ਸੀਗੀਆਂ। ਤੁਸੀਂ ਚਾਹੋ ਤਾਂ ਨਮਕ ਪਾ ਸਕਦੇ ਹੋ ਗਰਮ ਪਾਣੀ ਦੇ ਵਿੱਚ, ਚਾਹੋ ਤਾਂ ਜਿਵੇਂ ਰਿਫਾਇੰਡ ਹੋ ਗਿਆ ਇੱਕ ਚਮਚਾ ਉਹ, ਜਾਂ ਫਿਰ ਸਰ੍ਹੋਂ ਦਾ ਤੇਲ ਉਹ ਪਾ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਤੁਸੀਂ ਨਾ ਜਦੋਂ ਉਬਲ ਜਾਣ, ਸਮਾਰ ਕੇ ਇਹਦੀ ਪਿੱਸ ਕੱਢਣੀ ਆ। ਇਹਨੂੰ ਟੂਟੀ ਦੇ ਥੱਲੇ ਤੁਸੀਂ ਕਰਨਾ ਜਦੋਂ ਤੱਕ ਇਹਦੀ ਸਮਾਰ ਕੇ ਪਿੱਸ ਨਹੀਂ ਨਿਕਲ ਜਾਂਦੀ। ਇਸ ਦੇ ਨਾਲ ਹੀ ਫਿਰ ਸੇਵੀਆਂ ਕੱਲੀਆਂ ਕੱਲੀਆਂ ਬਣਦੀਆਂ ਨੇਗੀਆਂ, ਘੁਲਦੀਆਂ ਨਹੀਂ ਹੈਗੀਆਂ। ਆਹ ਦੇਖ ਲਓ ਵੀ ਕਿੰਨੀਆਂ ਵਧੀਆ ਲੱਗਦੀਆਂ ਨੇਗੀਆਂ। ਲੱਗਦਾ ਹੀ ਨਹੀਂ ਹੈਗਾ ਵੀ ਇਹ ਆਪਾਂ ਘਰੇ ਬਣਾਈਆਂ ਨੇਗੀਆਂ। ਨਾਲੇ ਤਾਂ ਘਰੇ ਆਪਣਾ ਇੰਨਾ ਖਰਚਾ ਨਹੀਂ ਹੁੰਦਾ ਹੈਗਾ, ਨਾਲੇ ਸਾਰਾ ਪਰਿਵਾਰ ਖਾ ਲੈਂਦਾ ਨਾ। ਹੁਣ ਉਹ 20 ਰੁਪਏ ਦੀ ਮੈਗੀ ਲਿਆਉਂਦੇ ਹਾਂ ਜਾਂ ਨਿਊਡਲ ਲਿਆਉਂਦੇ ਹਾਂ 40-50 ਹਜ਼ਾਰ, 40-50 ਰੁਪਏ ਦੇ, ਉਹ ਕੀ ਬਣਦਾ? ਕੁਛ ਵੀ ਨਹੀਂ ਬਣਦਾ, ਇੱਕ ਦੋ ਜਾਣੀ ਮਸਾਂ ਖਾਂਦੇ ਨੇ। ਆਹ ਦੇਖ ਲਓ ਵੀ ਨਾਲੇ ਤੁਸੀਂ ਸਾਰਾ ਪਰਿਵਾਰ ਖਾ ਲਓਗੇ, ਨਾਲੇ ਟਾਈਮ ਵੀ ਨਹੀਂ ਜ਼ਿਆਦਾ ਲੱਗਦਾ। ਆਹ ਦੇਖ ਲਓ, ਜਦੋਂ ਦੇਖਣ ਦੇ ਵਿੱਚ ਇੰਨੀਆਂ ਵਧੀਆ ਲੱਗਦਾ, ਖਾਣ ਦੇ ਵਿੱਚ ਕਿੰਨੀਆਂ ਸਵਾਦ ਆਉਣਗੀਆਂ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।